ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬਾਈ ਯਾਤਰਾ ਕਰਨ ਚੱਲੇ ਹਾਂ ਸ਼੍ਰੀ ਹੇਮਕੁੰਟ ਸਾਹਿਬ ਜੀ। ਟਿਕਟ ਸਾਡੀ ਬਠਿੰਡੇ ਤੋਂ ਸੀਗੀ ਨਾ, ਬਠਿੰਡੇ ਸਵੇਰੇ ਪਹੁੰਚ ਨਹੀਂ ਸਕਦੇ ਸੀਗੇ, ਤਾਂ ਆਪਾਂ ਬਰਨਾਲਾ ਸਟੇਸ਼ਨ ਤੋਂ ਚੜ੍ਹ ਗਏ rishikesh ਤੱਕ। ਤਾਂ ਤੁਹਾਨੂੰ ਅੱਗੇ ਅੱਗੇ ਆਪਾਂ ਸਾਰੀ ਵੀਡੀਓ ਦਿਖਾਵਾਂਗੇ rishikesh ਪਹੁੰਚਣ ਤੱਕ ਦੀ। ਵੀਡੀਓ ਦੇ ਨਾਲ ਬਣੇ ਰਹੋ ਅਤੇ ਪੇਜ ਨੂੰ ਕਰ ਲਿਓ ਫੋਲੋ, ਕਿਉਂਕਿ ਹੁਣ ਡੇਲੀ ਬਾਈ ਇਸੇ 'ਤੇ ਆਪਣੇ ਬਲੌਗ ਆਇਆ ਕਰੂਗਾ, ਤਾਂ ਤੁਹਾਨੂੰ ਆਪਣੇ ਨਾਲ ਨਾਲ ਸਾਰੇ ਦਰਸ਼ਨ ਕਰਵਾਵਾਂਗੇ ਨਾ। ਤਾਂ ਹੁਣ ਅਸੀਂ ਸਵੇਰੇ 7:30 ਪਹੁੰਚ ਗਏ ਸੀਗੇ ਬਰਨਾਲਾ ਸਟੇਸ਼ਨ 'ਤੇ। ਇੱਥੇ ਆਪਣੀ 7:40 'ਤੇ ਟ੍ਰੇਨ ਸੀਗੀ ਹੈ ਨਾ। ਤਾਂ ਆਪਣਾ ਚਾਹ ਪਾਣੀ ਘਰੋਂ ਲੈ ਕੇ ਜਾਇਆ ਕਰੋ, ਕਿਉਂਕਿ ਘਰ ਦੇ ਚਾਹ ਪਾਣੀ ਵਰਗੀ ਰੀਸ ਨਹੀਂ ਹੈ। ਅਸੀਂ ਜ਼ਿਆਦਾ ਲੰਗਰ ਪਾਣੀ ਛਕਿਆ ਅਤੇ ਚਾਹ ਛਕੀ ਅਤੇ ਉਸ ਤੋਂ ਬਾਅਦ ਟ੍ਰੇਨ 'ਤੇ ਚੱਲਾਂਗੇ ਨਾ। 7:40 'ਤੇ ਆਪਣੀ ਟ੍ਰੇਨ ਆ, 2-4 ਮਿੰਟ ਰੁਕਦੀ ਹੈ। ਅਤੇ ਇੱਕ ਬਾਈ ਟ੍ਰੇਨ 'ਤੇ ਸਫ਼ਰ ਕਰਨ ਲੱਗੇ ਕਾਹਲੀ ਨਾ ਕਰਿਆ ਕਰੋ। ਆਪਾਂ ਕਾਹਲੀ ਕਰਦੇ ਹਾਂ ਤਾਂ 2 ਮਿੰਟਾਂ ਦੀ ਕਾਹਲੀ ਆਪਣੀ ਜਾਨ ਗਵਾ ਦਿੰਦੀ ਹੈ। ਜਿਵੇਂ ਕਿ ਆਹ ਬੰਦਾ ਬਰਨਾਲੇ ਸਟੇਸ਼ਨ 'ਤੇ ਥੋੜ੍ਹੀ ਜਿਹੀ ਹੌਲੀ ਹੋਈ ਗੱਡੀ ਤਾਂ ਉੱਥੋਂ ਛਾਲ ਮਾਰੀ ਅਤੇ ਆਪਣੀ ਜਾਨ ਗਵਾ ਬੈਠਾ ਹੈ ਨਾ, ਤਾਂ ਆਪਣੀ ਜਾਨ ਗਵਾ ਬੈਠਾ ਨਾ। ਜੇ 2 ਮਿੰਟ ਵੇਟ ਕਰ ਲੈਂਦਾ ਕੋਈ ਫਰਕ ਨਹੀਂ ਪੈਂਦਾ ਸੀਗਾ।
ਇਹਦੇ ਨਾਲ ਦੀ
ਤਾਂ ਆਹ ਆਪਣੀ ਟ੍ਰੇਨ ਆ ਗਈ 7:40 'ਤੇ। 7:40 'ਤੇ ਟ੍ਰੇਨ ਤੁਰ ਕੇ 43 ਕੁ 'ਤੇ ਤੁਰ ਪੈਂਦੀ, 2-4 ਮਿੰਟ ਹੀ ਖੜ੍ਹਦੀ ਆ ਆਪਣੀ ਸਟੇਸ਼ਨ 'ਤੇ। ਤਾਂ ਇਸ ਤੋਂ ਬਾਅਦ ਆਪਾਂ ਸੀਟਾਂ ਬੁੱਕ ਕਰੀਆਂ ਹੋਈਆਂ ਸੀ ਨਾ, ਤਾਂ ਸੀਟਾਂ 'ਤੇ ਆਪਣੀਆਂ ਆਪਣੀਆਂ ਸੀਟਾਂ ਰੋਕ ਕੇ ਬੈਠ ਗਏ। ਅਤੇ ਉਸ ਤੋਂ ਬਾਅਦ ਅਸੀਂ ਜੋ ਵੀ ਆਪਣਾ ਲੰਗਰ ਪਾਣੀ ਲਿਆਂਦਾ ਸੀਗਾ ਉਹ ਛਕਿਆ ਹੈ ਨਾ, ਕਿਉਂਕਿ ਘਰੋਂ ਆਪਣਾ ਸਾਰਾ ਸਮਾਨ ਲੈ ਕੇ ਆਏ ਸੀਗੇ ਬਈ। ਜਿਹੜੀਆਂ ਟ੍ਰੇਨਾਂ ਸਮਾਨ ਮਿਲਦਾ ਤੁਹਾਨੂੰ ਪਤਾ ਹੀ ਆ, ਸਫ਼ਰ ਆ ਲੰਮਾ, ਮੁੜ ਕੇ ਤੇਜ਼ਾਬ ਤਜੂਬ ਬਣਾਈ ਜਾਂਦੇ ਰਹਿੰਦੇ। ਆਪਣਾ ਘਰੋਂ ਸਾਰਾ ਸਮਾਨ ਛੱਲਾ ਲੈ ਕੇ ਤੁਰਿਆ ਕਰੋ। ਅਤੇ ਇਸ ਤੋਂ ਬਾਅਦ ਆਪਾਂ ਛਕ ਕੇ ਲੰਗਰ ਚੋਬਰ, ਆਹ ਦੇਖੋ ਇੱਕ ਦੀ ਤਾਂ ਅੱਖ ਲੱਗ ਗਈ, ਕਹਿੰਦੇ ਅੱਖ ਲੱਗੀ ਗਾਣਾ ਨਹੀਂ ਆਇਆ ਸੀਗਾ, ਉਹ ਦੇਖੋ ਅੱਖ ਕਿਵੇਂ ਲੱਗੀ ਹੈ ਦੇਖ।
ਪਹਿਲਾਂ ਜੀ ਇੱਧਰ ਆਪਾਂ ਝੂਲਾ
ਇਹ ਆ ਚਮਕੌਰ ਮੁੰਡਾ ਨੰਗਲ ਤੋਂ, ਕਹਿੰਦੇ ਅੱਖ ਦੇਖੋ ਲੱਗੀ, ਬਹੁਤ ਭੈੜੇ ਤਰੀਕੇ ਨਾਲ ਸੁੱਤਾ ਪਿਆ।
ਉਹ ਰਸਤੇ ਜਾਣਾ ਦੇਖਦਾ। ਬਹੁਤ ਬਲੌਗ ਹੀ ਤਿਆਰ ਕਰੀ ਜਾਂਦਾ।
ਅਤੇ ਇਸ ਤੋਂ ਬਾਅਦ ਦਿਖਾਉਣੇ ਤੁਹਾਨੂੰ ਆਪਣਾ ਹੈ ਨਾ ਰੇਲ ਗੱਡੀ ਦਾ ਸਫ਼ਰ।
ਉਹ ਪਹਿਲਾਂ ਵਾਲੇ ਤੇ ਤਿਆਰ ਕਰੀ ਜਾਂਦਾ।
ਦਰਖਤ ਦੇਖੋ ਬਈ ਯਾਰ ਇੱਧਰ ਹੈ ਨਾ, ਦਰਖਤਾਂ ਦਾ ਕਰਕੇ ਇੱਧਰ ਬਈ ਮੀਂਹ ਕੱਪਾ ਗਾ। ਆਪਣੇ ਤਾਂ ਹੁਣ ਨੂੰ ਹੁੰਦੇ ਪਹਾੜ ਵੱਢ ਕੇ ਲਾ ਕੇ ਕੰਪਿਊਟਰ ਕਰਾ ਝੋਨਾ ਕੀ ਨਾ ਲਾ ਦਿੰਦੇ।
ਅਸਲ ਇਹਨੂੰ
ਫਸਲ ਇੱਧਰ ਹੁੰਦੀ ਹੈ ਜ਼ਿਆਦਾ ਬਈ ਪੌਂਡੀ ਦੀ ਹੈ ਨਾ, ਝੋਨਾ ਤਾਂ ਕਿਤੇ ਦਿੰਦੀ ਨਹੀਂ ਹੈਗਾ, ਇਕੱਲੀ ਪੌਂਡੀ, ਕਿਉਂਕਿ ਪੱਥਰੀਲੀ ਧਰਤੀ ਹੈ ਬਾਈ। ਘਰ ਦੇਖੋ ਯਾਰ ਹੈ ਨਾ, ਆਪਣੇ ਪੰਜਾਬ ਵੱਲ ਤਾਂ ਐਵੇਂ ਰੋਈ ਜਾਂਦੇ, ਆਪਣੇ ਦੋ ਦੋ ਕਿੱਲਿਆਂ 'ਚ ਘਰ ਹੁੰਦੇ ਅਤੇ ਇੱਧਰ ਆਹ ਦੇਖੋ ਦੋ ਦੋ ਕਮਰਿਆਂ ਦੇ ਘਰ ਜੇ ਵਿਚਾਰਿਆਂ ਦੇ, ਫਿਰ ਵੀ ਆਪਣਾ ਟਾਈਮ ਪਾਸ ਕਰੀ ਜਾਂਦੇ ਆ। ਪੰਜਾਬ ਤਾਂ ਬਾਈ ਬਹੁਤ ਅੱਗੇ ਆ, ਬਹੁਤ ਜ਼ਿਆਦਾ ਪੰਜਾਬ 'ਚ ਪੈਸਾ ਨਾ, ਪਰ ਰੋਈ ਆਪਣੇ ਵਾਲੇ ਫਿਰ ਵੀ ਜਾਂਦੇ ਆ। ਆਹ ਵੀ ਤਾਂ ਟਾਈਮ ਪਾਸ ਕਰਦੀ ਹੈ ਝੁੱਗੀਆਂ ਦੇ ਵਿੱਚ ਰਹਿ ਕੇ ਅਤੇ ਛੋਟੇ ਛੋਟੇ ਘਰ ਹੈ ਨਾ ਦੇਖੋ। ਹੁਣ ਅਸੀਂ ਪਹੁੰਚ ਗਏ ਜੀ rishikesh.
ਇਹ ਜੂਗਾ ਜਿਹਾ ਬਣਾਉਂਦੇ ਆ ਨਾ।
ਸ਼ਾਮ ਨੂੰ 3:10 ਤੇ rishikesh ਅਸੀਂ ਪਹੁੰਚ ਗਏ ਸੀਗੇ। ਟ੍ਰੇਨ ਸੀਗੀ ਇਹ, ਜੇ ਬਠਿੰਡੇ ਤੋਂ ਚੜ੍ਹਨਾ ਹੋਵੇ ਤਾਂ 6:30 ਹੈ ਨਾ। ਆਹ ਸੀ ਗੁਰਦੁਆਰਾ ਸਾਹਿਬ ਬਾਈ, ਉੱਥੋਂ ਅਸੀਂ ਆਟੋ ਲੈ ਕੇ ਆ ਗਏ ਸੀਗੇ ਨਾ। ਗੁਰਦੁਆਰਾ rishikesh, ਸ੍ਰੀ ਹੇਮਕੁੰਟ ਸਾਹਿਬ rishikesh ਹੈ ਨਾ। ਗੁਰਦੁਆਰੇ 'ਚ ਪ੍ਰਬੰਧ ਬਹੁਤ ਚੰਗਾ ਬਾਈ, ਬਹੁਤ ਵਧੀਆ ਰਹਿਣ ਸਹਿਣ ਹੈ ਨਾ, ਆਪਣੇ ਨਾਲੋਂ ਤਾਂ ਬਹੁਤ ਜ਼ਿਆਦਾ ਅੱਗੇ ਪ੍ਰਬੰਧ ਆ। ਆਹ ਸਾਰੇ ਹਾਲ ਆ ਜਿੰਨੇ ਵੀ ਹੈ ਫਰੀ ਵਾਲੇ ਹਾਲ।
ਘੱਟੋ ਘੱਟ ਪੰਜ ਛੇ ਬਿਲਡਿੰਗਾਂ, ਉੱਧਰ ਏਸੀ ਵਾਲੀ ਬਿਲਡਿੰਗ ਆ ਗਈਆਂ, ਏਸੀ ਦਾ ਖਰਚਾ 2000 ਆ। ਤਾਂ ਆਪਣਾ ਉਸ ਹਿਸਾਬ ਨਾਲ ਖਰਚਾ ਪਾਣੀ ਲੈ ਕੇ ਆਇਆ ਕਰੋ। ਜੇ ਆਪਾਂ ਏਸੀ 'ਚ ਕਮਰਾ ਲੈਣਾ ਤਾਂ 2000 ਦਾ। ਫਰੀ ਦੇ ਹਾਲ ਆ ਬਈ, ਆ ਦੇਖੋ ਨਾ, ਹਾਲ ਬਹੁਤ ਵੱਡੇ, ਕੂਲਰ ਲੱਗੇ ਹੋਏ ਆ, ਗੱਦੇ, ਸਾਰਾ ਕੁਝ ਫਰੀ 'ਚ ਆ ਤੁਹਾਨੂੰ। ਅਤੇ ਨਾਲ ਬਾਥਰੂਮ ਵਗੈਰਾ ਅਟੈਚਮੈਂਟ ਹੈ, ਕੋਈ ਦਿੱਕਤ ਨਹੀਂ ਹੈ ਕਿਸੇ ਚੀਜ਼ ਦੀ, ਹੈ ਨਾ। ਬਹੁਤ ਵੱਡਾ ਹਾਲ ਹੈ, ਇਹਦੇ ਵਿੱਚ ਰੁਕਦੇ ਆ ਸਾਰੇ ਜਿੰਨੇ ਵੀ ਹੁੰਦੇ ਆਪਣੇ ਯਾਤਰੀ। ਅਤੇ ਹਾਲ ਤੋਂ ਬਾਅਦ ਅਸੀਂ ਆਪਣਾ ਇਸ਼ਨਾਨ ਪਾਣੀ ਕਰਕੇ ਗਏ ਦਰਸ਼ਨ ਕਰਨ ਨਾ, ਆਪਾਂ ਮੱਥਾ ਟੇਕਿਆ ਗੁਰਦੁਆਰਾ ਸਾਹਿਬ ਦੇ ਵਿੱਚ। ਸ਼ਾਮ ਨੂੰ ਲੰਗਰ ਪਾਣੀ ਦੇਖੋ ਨਾ, ਲੰਗਰ ਪਾਣੀ ਬਹੁਤ ਵਧੀਆ, ਕਿਸੇ ਗੱਲ ਦੀ ਕੋਈ ਘਾਟ ਨਹੀਂ ਹੈਗੀ ਬਾਈ। ਵਧੀਆ ਦਾਲ ਹੁੰਦੀ ਆ, ਵਧੀਆ ਰੋਟੀ ਪਾਣੀ ਦੇ, ਹਲਕੀ ਦਾਲ ਹੈ ਨਾ। ਅਤੇ ਆਇਓ ਸਾਰੇ ਜਣੇ ਯਾਤਰਾ ਕਰਨ, ਵਧੀਆ। ਉਸ ਤੋਂ ਬਾਅਦ ਫਿਰ ਅਸੀਂ ਘੁੰਮਣ ਫਿਰਨ ਗਏ। ਆਹ ਸੀਗਾ ਬਾਈ ਲਛਮਣ ਝੂਲਾ ਅਤੇ ਇੱਕ ਰਾਮ ਝੂਲਾ ਆ ਗਿਆ ਹੈ ਨਾ। ਅਤੇ ਇਹ ਜਮਾਂ ਜਿਹੜੀ ਗੰਗਾ ਨਦੀ ਆ, ਉਹ ਉੱਤੋਂ ਦੀ ਟੱਪਦਾ, ਬਹੁਤ ਸੋਹਣਾ ਦ੍ਰਿਸ਼ ਹੁੰਦਾ ਅਤੇ ਬਹੁਤ ਜ਼ਿਆਦਾ ਇਕੱਠ ਹੁੰਦਾ ਬਾਈ ਇੱਥੇ ਸ਼ਾਮ ਦੇ ਟਾਈਮ 'ਤੇ। ਅਸੀਂ ਵੀ ਦੇਖਣ ਗਏ ਸੀਗੇ ਹੈ ਨਾ। ਬ੍ਰਿਜ ਦੇਖੋ ਕਿੱਡਾ ਵੱਡਾ ਬਣਾਇਆ ਯਾਰ ਗੰਗਾ ਨਦੀ ਦੇ ਉੱਤੇ, ਬਹੁਤ ਵੱਡੀ ਗੰਗਾ ਨਦੀ ਆ। ਪਾਣੀ ਬਹੁਤ ਜ਼ਿਆਦਾ ਸੀ ਕਿਉਂਕਿ ਬਾਈ ਇੱਧਰ ਮੀਂਹ ਬਹੁਤ ਪਈ ਜਾਂਦਾ। ਆਹ ਦੇਖੋ ਨਾ, ਪੁਲ ਵੀ ਬਹੁਤ ਵਧੀਆ ਤਰੀਕੇ ਨਾਲ ਬਣਾਇਆ ਗਾ, ਸੋਹਣਾ ਪੁਲ ਆ, ਦੇਖਣ ਵਾਲੀ ਚੀਜ਼ ਆ ਯਾਰ। ਆਹ ਦੇਖੋ ਨਾ ਹਨੂੰਮਾਨ ਜੀ ਦੀ ਫੋਟੋ, ਬਹੁਤ ਵਧੀਆ ਚੀਜ਼ ਆ। ਆਓ ਸਾਰੇ ਜਣੇ ਯਾਤਰਾ ਕਰਨ, ਦਰਸ਼ਨ ਕਰਨ ਸ੍ਰੀ ਹੇਮਕੁੰਟ ਸਾਹਿਬ ਦੇ। ਪਰ ਹੁਣ ਬਈ 4-5 ਦਿਨ ਮੌਸਮ ਬਹੁਤ ਖਰਾਬ ਆ, ਸਾਨੂੰ ਵੀ ਮਸਾਂ ਅੱਗੇ ਜਾਣ ਦਿੱਤਾ ਹੈ ਨਾ ਰਸਤਾ। ਆਹ ਦੇਖੋ ਆਪਣਾ ਧਰਮ, ਆਪਣੇ ਸਿੱਖੀ ਧਰਮ ਦੀ ਅਲੱਗ ਚੀਜ਼ ਹੁੰਦੀ ਹੈ, ਇਹ ਇਹਨਾਂ ਦੇ ਪੰਡਤਾਂ ਦਾ ਅਲੱਗ ਚੀਜ਼ ਹੁੰਦੀ ਹੈ ਨਾ। ਗੰਗਾ ਨਦੀ 'ਤੇ ਆਪਣੇ ਪੂਜਾ ਪਾਠ ਕਰ ਰਹੇ ਆ। ਅਸੀਂ ਜਾ ਕੇ ਵੈਸੇ ਆਨੰਦ ਮਾਣਿਆ। ਚਲੋ ਹਰੇਕ ਚੀਜ਼ ਦੇਖਣੀ ਚਾਹੀਦੀ ਆ ਆਪਾਂ ਨੂੰ ਤਾਂ, ਸਾਰੇ ਧਰਮ ਗੁਰੂ ਜੀ ਨੇ ਕਿਹਾ ਸਾਰੇ ਇੱਕੋ ਧਰਮ ਆ। ਆਹ ਦੇਖੋ, ਆਹ ਸੀਗਾ ਬਈ ਰਾਮ, ਇਹ 'ਤੇ ਨਾ ਜੰਪ ਦਿੰਦਾ ਇਹ ਪੁਲ, ਚੱਕਰ ਲਿਆਉਣ ਲਾਉਂਦਾ ਗਿਰਨ ਦਾ ਡਰ ਲੱਗਦਾ ਪੂਰਾ ਵੀ ਊਂ ਨਾ ਵਿੱਚ ਟੁੱਟ ਜੇ, ਪਰ ਜੰਪਿੰਗ ਕਰਦਾ ਇਹ, ਜਿਵੇਂ ਜਿਵੇਂ ਇਕੱਠ ਹੋਈ ਜਾਂਦਾ ਨਾ ਉਵੇਂ ਉਵੇਂ ਜੰਪਿੰਗ ਕਰਦਾ। ਬਹੁਤ ਇੰਜੋਏ ਕੀਤਾ ਬਈ ਅਸੀਂ ਆਪਣੀ ਇਸ ਸਫ਼ਰ ਦਾ ਨਾ। ਉਹ ਤੋਂ ਬਾਅਦ ਦੇਖੋ ਹਾਲ ਦੇ ਵਿੱਚ ਕੇਰਾਂ ਅਸੀਂ ਆਪਣਾ ਆ ਕੇ ਆਪਣਾ ਸਮਾਨ ਪਸਲਾ ਸਾਰਾ ਰੱਖ ਲਿਆ ਸੀਗਾ ਹੈ ਨਾ, ਪੈ ਗਏ ਸੀਗੇ ਕਿਉਂਕਿ ਸਵੇਰੇ ਸੁਨੇਹਾ ਨਿਕਲਣਾ ਸੀਗਾ। ਪਰ ਮੇਰੀ ਤਾਂ ਇਹੀ ਬੇਨਤੀ ਹੈ ਵੀ ਆਪਣਾ ਜਾਂ ਤਾਂ ਮੌਸਮ ਦਾ ਪਤਾ ਕਰਕੇ ਆਇਓ, ਬਾਕੀ ਆਪਣੀ ਵੀਡੀਓ ਦੇਖਦੇ ਰਹੋ ਵੀ ਤੁਹਾਨੂੰ ਕੱਲੀ ਕੱਲੀ ਚੀਜ਼ ਆਪਾਂ ਦੱਸ ਦਿਆਂਗੇ ਵੀ ਨਾ ਕਿੱਥੇ ਕਿੰਨਾ ਟਾਈਮ ਲੱਗਦਾ। ਇਹ ਹੁਣ ਅਸੀਂ ਮਤਲਬ ਵੀ ਕੱਲ੍ਹ ਨੂੰ ਕੇਰਾਂ ਰਸਤਾ ਬੰਦ ਆ, ਰਸਤਾ ਖੁੱਲ੍ਹਣ 'ਤੇ ਅੱਗੇ ਜਾਵਾਂਗੇ। ਸ਼ਾਮ ਨੂੰ ਅਸੀਂ ਆਪਣਾ ਸਾਰਾ ਲੰਗਰ ਪਾਣੀ ਛਕ ਕੇ ਅਤੇ ਲੰਗਰ ਪਾਣੀ ਛਕ ਕੇ ਆਪਣਾ ਗੁਰਦੁਆਰਾ ਸਾਹਿਬ ਦੇ ਵਿੱਚ ਪੈ ਗਏ ਸੀਗੇ। ਸ਼ਾਮ ਦਾ ਦ੍ਰਿਸ਼ ਦੇਖੋ, ਆਪਣੇ ਪੰਜਾਬੀ ਲੋਕ ਆਉਂਦੇ ਬਹੁਤ ਆ ਬਾਈ, ਬਹੁਤ ਵਧੀਆ ਸਿਸਟਮ ਮੰਨ ਕੇ ਚੱਲੋ। ਉਸ ਤੋਂ ਬਾਅਦ ਸ਼ਾਮ ਨੂੰ ਅਸੀਂ ਆਪਣਾ 8 ਕੁ ਵਜੇ ਪੈ ਗਏ ਸੀਗੇ ਵੀ ਰੈਸਟ ਕਰਨੀ ਸੀ ਨਾ। ਤਾਂ ਬਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਪੇਜ ਨੂੰ ਕਰ ਲਿਓ ਫੋਲੋ। ਸਾਰੇ ਆਪਣੇ ਬਲੌਗ ਜਿੰਨੇ ਵੀ ਹੋਣਗੇ ਇਸੇ ਪੇਜ 'ਤੇ ਆਉਣਗੇ ਅੱਗੇ ਅੱਗੇ ਸਾਰੀਆਂ ਵੀਡੀਓ ਨਾ। ਤਾਂ ਧੰਨਵਾਦ ਜੀ।